ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਅੱਗੇ ਦੀ ਅੱਗੇ ਅੱਗੇ ਦੀ ਅੱਗੇ ਘੁੰਮਦੀਆਂ ਘੁੰਮਦੀਆਂ ਪਰਿਵਾਰ ਤੱਕ ਜਾ ਪਹੁੰਚੀਆਂ ਤੇ ਅੱਜ ਪਰਿਵਾਰ ਪਟਿਆਲੇ ਤੋਂ ਲੈਣ ਆਇਆ। ਬਾਪੂ ਮਜ਼ਦੂਰ ਹੀ ਆ ਵਿਚਾਰਾ। ਓ ਰਾਜੂ, ਕੌਣ ਆ ਗਿਆ?
ਠੀਕ ਹੈ, ਬਸ ਬਸ ਠੀਕ ਹੈ।
ਇਹ ਬੰਦਾ ਭਾਜੀ ਆ ਦੇਖੋ, ਆ ਇਹਦੀ ਬਾਂਹ ਟੁੱਟੀ ਹੈ, ਉਹ ਪਿਸ਼ਾਬ ਵਾਲੀ ਪਾਈਪ ਪਈ ਹੋਈ ਹੈ ਜੀ ਤੇ ਡਾਇਪਰ ਲੱਗਿਆ ਹੋਇਆ ਜੀ। ਆ ਬਾਂਹ ਹੈ ਇਹਦੀ, ਬਾਂਹ ਦੇ ਹਾਲਾਤ ਵੇਖੋ ਕੀ ਬਣੇ ਨੇ। ਆ ਦੇਖੋ, ਇਹ ਲੈਟਰਿਨ ਵੀ ਵਿੱਚ ਹੀ ਕਰ ਰਿਹਾ। ਇਹਦੇ ਬਹੁਤ ਮਾੜੇ ਹਾਲ ਨੇ, ਬਾਂਹ ਟੁੱਟੀ ਹੋਈ ਹੈ, ਇਹ ਨਹੀਂ ਪਤਾ ਟੁ- ਕਿੰਨੀ ਥਾਵਾਂ ਤੋਂ ਟੁੱਟੀ ਹੈ, ਕਿਵੇਂ ਹੈ ਕਿਵੇਂ ਨਹੀਂ। ਆ ਦੇਖੋ ਜੀ, ਇਹ ਸਾਰੀ ਬੰਨ੍ਹ ਕੇ ਉੱਥੋਂ ਹਸਪੀਟਲ 'ਚ ਚੱਕ ਕੇ ਤੇ ਇਹਨੂੰ ਵਿਚਾਰੇ ਨੂੰ ਇੱਥੇ ਸਿੱਟ ਗਏ। ਇਹ ਬਾਂਹ ਵੀ ਭਾਈ ਇਹਦੀ ਮੁੜਦੀ ਨਹੀਂ ਹੈ, ਵੇਖੋ ਕਿੰਨਾ ਔਖਾ ਪਿਆ ਹੈ ਜੀ ਇਹ। ਇਹਦੇ ਬਹੁਤ ਮਾੜੇ ਹਾਲ ਨੇ। ਪਟਿਆਲੇ ਭਾਈ ਸਨੌਰੀ ਅੱਡੇ ਮੜੀਆਂ ਨੇ। ਆਹ ਦੇਖੋ ਜੀ, ਇੱਧਰ ਕੂੜੇ ਦਾ ਡੰਪ ਹੈ ਤੇ ਇਹ ਇੱਧਰ ਨਾਲ ਮੜੀਆਂ ਨੇ ਜੀ, ਤੇ ਇੱਥੇ ਬੰਦਾ ਪਿਆ ਹੈ।
ਹਾਂ ਵੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਕੀ ਲੱਗਦੇ ਹੋ ਉਹਦੇ ਜੀ? ਤੁਹਾਡਾ ਮੁੰਡੇ ਦਾ ਕੀ ਨਾਂ ਜੀ?
ਰਜਿੰਦਰ ਸਿੰਘ, ਉਹ ਰਾਜੂ ਤੋਂ ਤਲਾਸ਼ ਕੇ ਬੋਲਦਾ ਥੋੜਾ ਲਾ।
ਰਾਜੂ ਹੈ ਨਾ? ਠੀਕ।
ਹਾਂ, ਲੱਡੂ ਕਹਿ ਦਿੰਦਾ ਉਹ ਰਾਜੂ।
ਕਦੋਂ ਗੁੰਮ ਗਿਆ ਸੀ ਜੀ ਘਰੋਂ?
ਇਹ ਜੀ ਆਪਣਾ ਘਰ ਦੇ ਕੋਲ ਮੰਦਰ ਆ, ਦਾਣਾ ਅਨਾਜ ਮੰਡੀ ਕੋਲ, ਜਗਰਾਤੇ ਤੇ ਗਿਆ ਸੀ, ਉੱਥੋਂ ਘੁੰਮਿਆ ਅੱਠ ਦਸ ਤਰੀਕ ਦਾ ਜੀ।
ਆਹੀ ਦਸ ਤਰੀਕ, ਅੱਜ ਤੋਂ ਵੀਹ ਕੁ ਦਿਨ ਪਹਿਲਾਂ ਯਾਨੀ ਕਿ।
ਹਾਂਜੀ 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 ਹਾਂਜੀ।
ਅੱਗੇ ਵੀ ਗੁੰਮ ਜਾਂਦਾ ਅਕਸਰ?
ਇਹਨਾਂ ਅੱਗੇ ਚਲਿਆ ਜਾਂਦਾ ਸੀ, ਘੁੰਮ ਘੰਮ ਕੇ ਘਰੇ ਆ ਜਾਂਦਾ ਸੀ।
ਕਦੇ ਨਹੀਂ ਗੁੰਮਿਆ?
ਕਦੇ ਨਹੀਂ ਘੁੰਮਿਆ, ਦੁੱਖਨਿਵਾਰਨ ਸਾਹਿਬ ਹੋਰ ਕਿਤੇ ਘੁੰਮ ਘੰਮ ਕੇ ਸਾਰੇ ਆਪੇ ਆ ਜਾਂਦਾ ਸੀ।
ਪਟਿਆਲੇ ਤੋਂ ਆਏ ਹੋ ਤੁਸੀਂ?
ਹਾਂਜੀ, ਪਟਿਆਲੇ ਤੋਂ ਆਏ।
ਅੱਛਾ, ਤੇ ਬਾਂਹ ਇਹਦੀ ਕਿਵੇਂ ਟੁੱਟ ਗਈ ਸੀ?
ਇਹ ਨਹੀਂ ਪਤਾ ਕਦੋਂ ਇਹ ਘਰੋਂ ਠੀਕ ਠਾਕ ਸੀ, ਚੰਗਾ ਭਲਾ ਹੋਇਆ।
ਅੱਛਾ, ਘਰੋਂ ਠੀਕ ਠਾਕ ਗਿਆ।
ਹਾਂਜੀ, ਜਗਰਾਤੇ ਤੇ ਘੁੰਮਿਆ, ਉੱਥੇ ਪਤਾ ਨਹੀਂ ਲੱਗਿਆ ਸੀ, ਲੱਭਦੀ ਫਿਰੀ।
ਤੁਹਾਡਾ ਕੀ ਨਾਂ ਜੀ?
ਗੁਰਮੁਖ ਸਿੰਘ ਜੀ,
ਗੁਰਮੁਖ ਸਿੰਘ। ਮੁੰਡੇ ਦਾ ਨਾਂ ਹੈਗਾ ਰਜਿੰਦਰ ਸਿੰਘ ਰਾਜੂ,
ਰਜਿੰਦਰ ਸਿੰਘ ਜੀ। ਹਾਂ, ਉੱਥੇ ਲਾ ਕੇ ਉਹ ਲਾਡੂ ਕਹਿੰਦਾ ਪਰ।
ਲਾਜੂ ਕਹਿੰਦਾ। ਹਾਂ ਗੁਰਮੁਖ ਸਿੰਘ ਜੀ, ਇੱਕ ਤਾਂ ਮੇਰੀ ਬੇਨਤੀ ਆ ਵੀ ਇਹਦੀ ਬਾਂਹ ਦੇ ਉੱਤੇ ਨਾ ਜਿਵੇਂ ਟੈਟੂ ਕਰਕੇ ਨਹੀਂ ਆਪਾਂ ਇੱਥੇ ਓਂਕਾਰ ਲਿਖਿਆ ਹੁੰਦਾ, ਉਵੇਂ ਉਹਦੇ ਤੇ ਨਾਮ ਤੇ ਮੁਹੱਲੇ ਦਾ ਨਾਮ, ਜਿਵੇਂ ਪਿੰਡ ਦਾ ਨਾਮ ਤੇ ਮੋਬਾਈਲ ਨੰਬਰ ਉਹ ਲਿਖਵਾ ਦਿਓ।
ਹਾਂ ਜੀ। ਹਾਂਜੀ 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 ਹਾਂਜੀ। ਉਹ ਸਰ ਸਾਜੋ ਦੁੱਖਨਿਵਾਰਨ ਸਾਹਿਬ ਕੋਲ ਲਿਖਾ ਦੂੰਗਾ।
ਜੇ ਕੱਲ ਨੂੰ ਕਿਤੇ ਗੁੰਮ ਜੂਗਾ ਤਾਂ ਬੰਦਾ ਜਦ ਹੀ ਲੱਭ ਜਾਂਦਾ ਹਨਾ।
ਹਾਂਜੀ।
ਹੁਣ ਜੇ ਇਹ ਬੰਦਾ ਕਿਸੇ ਗਲਤ ਬੰਦਿਆਂ ਦੇ ਹੱਥ ਚੜ ਗਿਆ ਤੇ ਉਹ ਤੋਂ ਗੋਹਾ ਚਕਾ ਚਕਾ ਕੁੱਟ-ਕੁੱਟ ਕੇ ਕੰਮ ਕਰਾਈ ਜਾਂਦੇ, ਫੇਰ ਕੀ ਕਰਦੇ?
ਅੱਛਾ,
ਖਬਰਾਂ ਇਹਨਾਂ ਤੋਂ ਐਂ ਹੋਇਆ ਹੋਵੇ ਤਾਂ ਹੀ ਇਹਦੀ ਬਾਂਹ ਤੋੜੀ ਹੋਵੇ ਉਹਨਾਂ ਨੇ।
ਮੈਂ ਤਾਂ ਸਾਰੀ ਪਿੰਡਾਂ 'ਚ।
ਓ ਰਾਜੂ, ਓ ਰਾਜੂ, ਕੌਣ ਆ ਗਿਆ? ਰਜਿੰਦਰ, ਕੌਣ ਆ?
ਹਾਂ ਰਾਜੂ, ਠੀਕ ਹੈ,
ਬਾਬੂ ਮਿਲ ਜੱਫੀ ਪਾ ਕੇ ਯਾਰ।
ਠੀਕ ਹੈ।
ਨਾ ਬਸ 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 ਠੀਕ ਹੈ।
ਆ ਦੇਖ ਬਾਂਹ, ਇਹਨੂੰ ਕੁੱਟਿਆ ਕਿਸੇ ਨੇ ਬਹੁਤ ਬਾਪੂ। ਆਹ ਦੀ ਬਾਂਹ, ਆਹ ਦੇ ਹੱਥਾਂ ਤੇ ਕਿੰਨੀਆਂ ਸੱਟਾਂ ਲੱਗੀਆਂ ਦੇਖੋ।
ਇਹ ਮੈਨੂੰ ਕਿਸੇ ਨੇ ਕਿਹਾ ਵੀ ਸੀ, ਕਹਿੰਦਾ ਇਹ ਪੈਸੇ ਮੰਗਣਾ ਦੁੱਖਣ ਵਾਸਤੇ ਮਗਰ ਲਾ ਲੇਗਾ ਬਾਰਾਂ ਤਰੀਕ ਦਾ।
ਹੂੰ।
ਮੈਂ ਲੱਭਿਆ ਵੀ, ਪੁਲਿਸ ਰਿਪੋਰਟ ਵੀ ਉਹ ਕਰਾਈ ਹੈ ਜੀ।
ਥਾਣੇ ਰਿਪੋਰਟ ਕਰਾਈ ਆ?
ਹਾਂ ਜੀ, ਬਹਾਦਰਗੜ੍ਹ ਫੋਨ ਆਇਆ ਸੀ ਵੀ ਬੰਦਾ ਲੱਭਿਆ, ਉੱਥੇ ਭੱਜਿਆ ਗਿਆ ਸੀ ਮੈਂ ਜੀ।
ਆ ਦੇਖੋ, ਇਹਦੀ ਬਾਂਹ ਨਾ ਇੱਥੋਂ ਤੋੜਤੀ।
ਅੱਛਾ ਜੀ।
ਰਾਜੂ ਕੌਣ ਆ? ਕੌਣ ਆ? ਕੌਣ ਆ ਇਹ? ਮੰਨਾ? ਇਹ ਮੰਡਾ?
ਹਾਂ,
ਇਹ ਡੈਡੀ? ਹੂੰ। ਇਹ ਸ਼ੁਰੂ ਤੋਂ ਹੀ ਬਾਪੂ ਜਨਮ ਤੋਂ ਹੀ ਏਦਾਂ ਵਾ?
ਹਾਂ, ਬਚਪਨ ਤੋਂ ਇੱਦਾਂ ਹੀ ਹੈ।
ਅੱਛਾ।
ਇਹਦੇ ਤੰਦ ਤੰਦੂਆ ਹੋਇਆ ਸੀਗਾ ਹਸਪਤਾਲ 'ਚ, ਮਾੜੀ ਕਿ ਜੀਭ 'ਚ ਫਰਕ ਪੈ ਗਿਆ।
ਇਹ ਤੁਰਦਾ ਸੀ ਪਹਿਲਾਂ?
ਅਰੇ ਤਾਂ ਘੁੰਮ ਕੇ ਆ ਗਿਆ ਜੀ, ਦੁੱਖਣ ਵਾਰ ਸੋ ਇਕੱਲਾ ਘੁੰਮ ਕੇ ਆ ਜਾਂਦਾ ਸੀ, ਸਾਰਾ ਘਰੇ ਘੁੰਮ ਕੇ ਆਉਂਦਾ ਸੀ, ਸਾਰਾ ਆਪ ਜਾਂਦਾ ਸੀਗਾ।
ਹਾਂ ਯਾਰ ਸਰ। ਲੈਟਰਿਨ ਬਾਥਰੂਮ ਕਰਨ ਜਾਂਦਾ ਸੀ ਐ
ਤੇ ਵੀਹਾਂ ਦਿਨਾਂ ਚ ਇਹਦੀ ਆਹ ਹਾਲਤ ਹੋ ਗਈ ਫਿਰ।
ਹਾਂਜੀ, ਇਹ ਮੈਨੂੰ ਕਹਿੰਦੇ ਸ਼ੱਕ ਕਿ ਦੁੱਖਣਵਾਰ ਸਾਡੇ ਜਥੇਦਾਰ ਸਾਹਿਬ ਮਿਲੇ ਸੀ ਕਿਤੇ, ਕਹਿੰਦੇ ਵੀ ਇੱਥੇ ਭਿਖਾਰੀ ਨੇ ਮੰਗਤਿਆਂ ਨੇ ਵੀ ਵੀ ਉਹਨੂੰ ਕਿਤੇ ਫੱਟੜ ਕਰਕੇ ਭੀਖ ਨਾ ਮੰਗਣ ਲਾ ਲਿਆ। ਮੈਂ ਫਿਰ ਪਿੰਗਲਵਾੜੇ ਘੁੰਮਿਆ, ਸਾਰੇ ਬਾਰਾਂ 'ਚ ਘੁੰਮਿਆ, ਸਨੌਰੀ ਅੱਡੇ ਘੁੰਮਿਆ, ਵੀ ਜਿੱਥੇ ਤੇ ਉਹ ਬੈਠ ਬਹਿੰਦੇ ਨੇ ਜੀ ਉਹ। ਮੈਨੂੰ ਸ਼ੱਕ ਦੀ ਵੀ ਉੱਥੇ ਵੀ ਪੁਲਿਸ ਰਿਪੋਰਟ ਕਰੀ ਟ੍ਰੈਫਿਕ ਵਾਲਿਆਂ ਨੇ, ਹੋਰ ਵੀ ਕੋਈ ਤੁਸੀਂ ਲੱਭੋ ਇਹਨੂੰ ਫਿਰ।
ਪੋਸਟਰ ਲਗਾਏ ਆ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਗੁਰਮੁਖ ਸਿੰਘ, ਬਾਪੂ ਦਾ ਪੁੱਤ ਰਜਿੰਦਰ ਸਿੰਘ ਰਾਜੂ। ਸਾਨੂੰ ਤਾਂ ਇਹ ਵਿਚਾਰਾ ਲ- ਲਾਜੂ ਹੀ ਦੱਸਦਾ ਸੀ, ਇੰਨਾ ਹੀ ਦੱਸਦਾ ਸੀ ਲਾਜੂ ਮੇਰਾ ਨਾਂ। ਪਿੰਡ ਦਾ ਨਾਂ ਵੀ ਨਹੀਂ ਸੀ ਕੁਝ ਦੱਸ ਪਾ ਰਿਹਾ, ਕੁਝ ਹੋਰ ਵੀ ਨਹੀਂ ਸੀ ਦੱਸ ਪਾ ਰਿਹਾ। ਪਰ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਘੁੰਮਦੀਆਂ ਘੁੰਮਦੀਆਂ ਪਰਿਵਾਰ ਤੱਕ ਜਾ ਪਹੁੰਚੀਆਂ ਤੇ ਅੱਜ ਪਰਿਵਾਰ ਪਟਿਆਲੇ ਤੋਂ ਲੈਣ ਆਇਆ। ਬਾਪੂ ਮਜ਼ਦੂਰ ਹੀ ਆ ਵਿਚਾਰਾ, ਮਜ਼ਦੂਰੀ ਕਰਦਾ। ਇੱਕ ਪੁੱਤ ਹੋਰ ਆ ਛੋਟਾ, ਉਹ ਵੀ ਮਜ਼ਦੂਰੀ ਕਰਦਾ। ਤੇ ਇਹ ਬਚਪਨ ਤੋਂ ਹੀ ਥੋੜਾ ਸਿੱਧਾ ਵੀ ਸੀਗਾ ਤੇ ਤੁਤਲਾ ਬੋਲਦਾ ਸੀਗਾ। ਤੇ ਜਦੋਂ ਘਰੋਂ ਨਿਕਲਿਆ ਸੀ, ਬਾਪੂ ਦੱਸਦਾ ਦਸ ਤਰੀਕ ਨੂੰ ਚੰਗਾ ਭਲਾ ਸੀ, ਜਗਰਾਤੇ ਤੇ ਗਿਆ ਘਰੋਂ। ਪਰ ਹੁਣ ਜਦੋਂ ਸਾਨੂੰ ਮਿਲਿਆ ਇਹ ਬਾਈ ਘਲੌੜੀ ਗੇਟ ਤੋਂ ਸਨੌਰੀ ਅੱਡੇ ਦੇ ਕੋਲੋਂ ਮੜੀਆਂ ਦੇ ਬਾਹਰ ਪਿਆ ਸੀ। ਇਹਦੇ ਕੈਥ ਲੱਗਿਆ ਸੀ, ਬਾਥਰੂਮ ਵਾਲੀ ਥੈਲੀ ਲੱਗੀ ਹੋਈ ਸੀ, ਸੂਈ ਲੱਗੀ ਹੋਈ ਸੀ, ਕੋਲੇ ਦਵਾਈਆਂ ਪਈਆਂ ਸੀ। ਕਿਸੇ ਹਸਪੀਟਲ ਵਾਲੇ ਨੇ ਇਹਨੂੰ ਉੱਤੇ ਸੁੱਟਿਆ ਸੀ ਚੱਕ ਕੇ। ਤੇ ਇਹਨੂੰ ਸ- ਅਹ ਖੱਬੇ ਪਾਸੇ ਦੀ ਲੱਤ ਨੂੰ ਤੇ ਖੱਬੇ ਪਾਸੇ ਦੀ ਬਾਂਹ ਨੂੰ ਅਧਰੰਗ ਹੋਇਆ ਹੋਇਆ ਤੇ ਖੱਬੇ ਪਾਸੇ ਦੀ ਬਾਂਹ ਕੂਹਣੀ ਕੋਲੋਂ ਟੁੱਟੀ ਹੋਈ ਆ, ਜਮਾਂ ਹੀ ਚਕਨਾਚੂਰ ਹੋਈ ਹੋਈ ਆ। ਤੇ ਸਰੀਰ ਦੇ ਉੱਤੇ ਛੋਟੀਆਂ-ਛੋਟੀਆਂ ਸੱਟਾਂ ਦੇ ਕਿੰਨੇ ਹੀ ਨਿਸ਼ਾਨ ਆ। ਜਾਂ ਤਾਂ ਇਹਨੂੰ ਕਿਸੇ ਨੇ ਕੁੱਟਿਆ ਜਾਂ ਕਿਸੇ ਚੀਜ਼ ਦੇ ਨਾਲ ਇਹਦਾ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਅਧਰੰਗ ਇਹਦਾ ਪਹਿਲਾਂ ਹੋ ਗਿਆ ਸੀ ਜਾਂ ਬਾਅਦ ਚ ਹੋਇਆ, ਇਹ ਰੱਬ ਜਾਣਦਾ। ਪਰ ਬਾਪੂ ਦੱਸਦਾ ਵੀ ਮੇਰਾ ਪੁੱਤ ਜਦੋਂ ਘਰੋਂ ਨਿਕਲਿਆ ਸੀ ਉਦੋਂ ਇਹਨੂੰ ਅਧਰੰਗ ਨਹੀਂ ਸੀ ਹੋਇਆ, ਉਦੋਂ ਇਹ ਚੰਗਾ ਭਲਾ ਸੀਗਾ। ਪਰ ਅੱਜ ਰਾਜੂ ਅਪਾਹਜ ਕਰਕੇ ਸੁੱਟਤਾ ਕਿਸੇ ਨੇ, ਚਾਹੇ ਉਹ ਹਸਪਤਾਲ ਵਾਲਿਆਂ ਨੇ ਸੁੱਟਿਆ, ਚਾਹੇ ਉਹ ਜਿਨ੍ਹਾਂ ਨੇ ਇਹਨੂੰ ਕਿਸੇ ਤਰੀਕੇ ਜਾਂ ਤਾਂ ਕਿਸੇ ਦੇ ਚੁੰਗਲ 'ਚ ਫਸ ਗਿਆ ਇਹ, ਜਿਹੜੇ ਅੱਜ ਕੱਲ੍ਹ ਤੁਹਾਨੂੰ ਪਤਾ ਗੋਹਾ ਚਕਾਉਂਦੇ ਆ ਘਰੇ, ਮੱਝਾਂ ਤੋਂ ਪੱਠੇ ਪਵਾਉਂਦੇ ਆ, ਸਾਰਾ ਦਿਨ ਕੁੱਟ-ਕੁੱਟ ਕੇ ਕੰਮ ਕਰਾਉਂਦੇ ਆ, ਜਾਂ ਤਾਂ ਕਿਸੇ ਉਹੋ ਜਿਹੇ ਬੰਦੇ ਦੇ ਹੱਥ ਚੜ੍ਹ ਗਿਆ ਸੀ ਇਹ, ਤੇ ਉਹੋ ਜਿਹੇ ਬੰਦੇ ਦੇ ਹੱਥ ਚੜ੍ਹਿਆ ਤੇ ਉਹਨਾਂ ਨੇ ਤੋਂ ਕੰਮ ਕੁੰਮ ਲਿਆ, ਕੁੱਟਿਆ ਮਾਰਿਆ ਤੇ ਇਹਨੂੰ ਅਧਰੰਗ ਹੋ ਗਿਆ, ਜਾਂ ਕੁਛ ਵੀ ਪੋਸੀਬਲ ਹੋ ਸਕਦੀ ਹੈ ਗੱਲ। ਪਰ ਇਹ ਗਰੀਬ ਬਾਪ ਦਾ ਪੁੱਤ ਸਦਾ ਲਈ ਅਪਾਹਜ ਕਰਕੇ ਰੱਖਤਾ। ਕਿਹੜੇ ਹਾਲਾਤਾਂ 'ਚ ਹੋਇਆ, ਕਿਵੇਂ ਹੋਇਆ, ਇਹ ਰੱਬ ਜਾਣਦਾ ਜਾਂ ਉਹ ਭੈਣ ਭਰਾ ਦੱਸ ਸਕਦੇ ਜਿਨ੍ਹਾਂ ਨੇ ਕਿਸੇ ਨੇ ਦੇਖਿਆ ਇਹਨੂੰ। ਇਹ ਵੀ ਸਾਡੀ ਬੇਨਤੀ ਹੈ, ਸਕਰੀਨ ਤੇ ਨੰਬਰ ਚੱਲਦੇ ਆ, ਜੇ ਕਿਸੇ ਨੇ ਵੀ ਇਸ ਵੀਰ ਨੂੰ ਪਹਿਲਾਂ ਦੇਖਿਆ, ਜਾਣਦਾ ਕੋਈ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਵੀ ਕਰਿਓ। ਤੇ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਤੁਸੀਂ ਵੀਡੀਓ ਸ਼ੇਅਰ ਕੀਤੀ। ਤੇ ਅੱਜ ਬਾਪੂ ਗੁਰਮੁਖ ਸਿੰਘ ਆਪਣੇ ਭਤੀਜੇ ਨੂੰ ਨਾਲ, ਤੁਹਾਡਾ ਕੀ ਨਾਂ ਪੁੱਤ?
ਭਾਣਜਾ।
ਬੰਟੀ ਲਾਲ। ਹਾਂ ਵੀ ਪੁੱਤ, ਤੇਰਾ ਕੀ ਨਾਂ? ਅਮਨ। ਇਹ ਤਿੰਨੋਂ ਮੈਂਬਰ ਪਟਿਆਲੇ ਤੋਂ ਪਹੁੰਚੇ ਆ ਸਾਡੇ ਕੋਲੇ ਲੈਣ ਵਾਸਤੇ ਰਾਜੂ ਨੂੰ। ਰਜਿੰਦਰ ਸਿੰਘ ਰਾਜੂ ਦਾ ਨਾਮ ਹੈ ਇਹਦਾ ਵੀਰ ਦਾ, ਤੇ ਵੀਰ ਦੀ ਬਾਂਹ ਟੁੱਟੀ ਹੋਈ ਆ, ਪੈਰਾਲਾਈਜ਼ ਹੋਇਆ ਹੋਇਆ, ਤੇ ਬਾਪੂ ਦਾ ਤੰਦਰੁਸਤ ਪੁੱਤ ਅੱਜ ਵੀਲ ਚੇਅਰ ਤੇ ਕਰਤਾ। ਅਰਦਾਸ ਕਰਿਓ ਇਹ ਵੀਰਾ ਤੰਦਰੁਸਤ ਹੋ ਜਾਵੇ, ਠੀਕ ਹੋ ਜਾਵੇ। ਇਹਦਾ ਇਲਾਜ ਅਸੀਂ ਇੱਥੇ ਕਰਾਵਾਂਗੇ, ਇਹਦੀ ਬਾਂਹ ਦਾ ਆਪਰੇਸ਼ਨ ਹੋ ਜੂ, ਸਰਜਰੀ ਹੋ ਜੂ, ਰੋਡ ਪੈਣੀ ਆ। ਅਧਰੰਗ ਦਾ ਤਾਂ ਤੁਹਾਨੂੰ ਪਤਾ ਹੀ ਆ, ਇਹਦਾ ਕੋਈ ਟ੍ਰੀਟਮੈਂਟ ਤਾਂ ਹੈ ਨਹੀਂ, ਬਸ ਇਹ ਆ ਵੀ ਇਹ ਆਪਦੇ ਆਪ ਤੁਰਨ ਜੋਗਾ ਹੋ ਜਾਵੇ, ਆਪਦੇ ਆਪ ਨੂੰ ਸਾਂਭਣ ਜੋਗਾ ਹੋ ਜਾਵੇ। ਤੇ ਨਹੀਂ ਤਾਂ ਗਰੀਬ ਦਾ ਮਜ਼ਦੂਰ ਦਾ ਪੁੱਤ ਪਤਾ ਨਹੀਂ ਕਿਵੇਂ ਪਲੂਗਾ, ਕਿੱਦਾਂ ਬਾਪੂ ਇਹਨੂੰ ਸੰਭਾਲੂ। ਬਜ਼ੁਰਗ ਸਰੀਰ ਆ, ਇਸ ਉਮਰ ਬੱਚਿਆਂ ਤੋਂ ਸੁੱਖ ਲੈਣਾ ਸੀ, ਪਰ ਇਸ ਉਮਰ ਦੇ ਵਿੱਚ ਅੱਜ ਬਾਪੂ ਨੇ ਆਪਣਾ ਪੁੱਤ ਇਹਨਾਂ ਕੰਡੀਸ਼ਨਾਂ 'ਚ ਦੇਖਿਆ, ਉਹਦੇ ਦਿਲ ਤੇ ਕੀ ਬੀਤਦੀ ਹੈ ਤਾਂ ਗੁਰਮੁਖ ਸਿੰਘ ਹੀ ਜਾਣਦਾ। ਪਰ ਬੜੀ ਦੁੱਖ ਦੀ ਗੱਲ ਆ ਵੀ ਹਸਪਤਾਲਾਂ ਵਾਲੇ ਵੀ ਅੱਜ ਇਦਾਂ ਦੇ ਕੰਮ ਕਰਦੇ ਆ। ਸਰਕਾਰੀ ਹਸਪੀਟਲ ਹੋਊਗਾ ਜਾਂ ਪ੍ਰਾਈਵੇਟ ਹੋਊਗਾ, ਜਿਹਨੇ ਵੀ ਇਹਨੂੰ ਸੁੱਟਿਆ, ਕਿੱਡੇ ਨਿਰਦਈ ਹੋਣਗੇ ਉਹ ਚੱਕ ਕੇ ਜਿਹੜੇ ਹਸਪਤਾਲ ਚੋਂ ਸੜਕ ਤੇ ਸੁੱਟ ਗਏ, ਮੜੀਆਂ ਦੇ ਬਾਹਰ ਸੁੱਟ ਗਏ ਇਹਨੂੰ, ਕਿਉਂਕਿ ਤੁਰ ਤਾਂ ਸਕਦਾ ਨਹੀਂ ਸੀ ਇਹ, ਅਧਰੰਗ ਹੋਇਆ ਹੋਇਆ ਤਾਜ਼ਾ ਤਾਜ਼ਾ ਹੀ, ਹੁਣ ਵੀ ਉੱਠ ਕੇ ਖੜਾ ਨਹੀਂ ਹੋ ਸਕਦਾ, ਲੱਤ ਇਦਾਂ ਚੱਕ ਕੇ ਅੱਗੇ ਨਹੀਂ ਕਰ ਸਕਦਾ, ਤੇ ਇਹ ਚੱਲ ਕੇ ਤਾਂ ਆਇਆ ਨਹੀਂ ਹੋਣਾ ਉੱਥੇ, ਬਾਂਹ ਟੁੱਟੀ ਹੋਈ ਆ, ਕੈਥ ਲੱਗੀ ਹੋਈ ਆ, ਖੂਨ ਆ ਬਾਥਰੂਮ ਵਾਲੀ ਪਾਈਪ ਲੱਗੀ ਹੋਈ ਆ। ਤਾਂ ਮਤਲਬ ਇਸ ਚੀਜ਼ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਸਾਡਾ ਸਿਸਟਮ ਆ, ਸਾਡਾ ਸਮਾਜ ਆ, ਸਾਡੀ ਸਮਾਜਿਕ ਜਿਹੜੀ ਇੱਕ ਜ਼ਿੰਮੇਵਾਰੀ ਹੁੰਦੀ ਸੀ ਉਹ ਅਸੀਂ ਕਿਸ ਕਦਰ ਨਿਭਾਉਂਦੇ ਹਾਂ, ਕਿੱਦਾਂ ਦੀ ਸੋਚ ਹੋ ਗਈ ਹੈ ਸਾਡੀ। ਚਲੋ ਜੋ ਭਾਵੇ ਕਰਤਾਰ ਨੂੰ, ਜਿੰਨੀ ਕੁ ਸਾਨੂੰ ਮਹਾਰਾਜ ਨੇ ਸੇਵਾ ਬਖਸ਼ੀ ਆ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਬਾਕੀ ਤੁਸੀਂ ਵੀ ਕਰਿਓ ਅਰਦਾਸ।
ਰਾਜੂ ਵਾਸਤੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹਦੇ 'ਚ ਸਾਡੇ ਟੀਮ ਦੇ ਮੈਂਬਰ ਧਰਮ ਭੁਪਿੰਦਰ ਵੀਰੇ ਹੁਣਾਂ ਦਾ ਤੇ ਰਣਜੋਤ ਵੀਰੇ ਦਾ ਬਹੁਤ ਧੰਨਵਾਦ ਆ। ਰਣਜੋਤ ਸਿੰਘ ਤੇ ਧਰਮ ਭੁਪਿੰਦਰ ਵੀਰ ਇੱਥੇ ਸਾਡੇ ਕੋਲੇ ਛੱਡ ਕੇ ਗਏ ਇਸ ਵੀਰ ਨੂੰ।
ਨਹੀਂ ਤਾਂ ਮਰ ਜਾਣਾ ਸੀ ਨਹੀਂ ਉੱਥੇ ਠੰਡ 'ਚ।
ਸਹੀ ਗੱਲ ਆ ਬਾਪੂ, ਉਹ ਬੰਦਿਆਂ ਦਾ ਬਹੁਤ ਧੰਨਵਾਦ ਆ। ਉਹਨੇ ਪਹਿਲਾਂ ਤਾਂ ਇੱਕ ਦਿਨ ਆਪ ਕੰਬਲ ਕੁੰਬਲ ਦਿੱਤਾ ਇਹਨੂੰ, ਰੋਟੀ ਪਾਣੀ ਖਵਾਇਆ, ਫਿਰ ਸਾਨੂੰ ਉਹਨੇ ਵੀਡੀਓ ਭੇਜੀ, ਫਿਰ ਉਹ ਇੱਥੇ ਆਪਦੀ ਗੱਡੀ 'ਚ ਪਾ ਕੇ ਲੈ ਕੇ ਆਇਆ ਇਹਨਾਂ ਨੂੰ, ਹਨਾ। ਉਹਦਾ ਬਹੁਤ ਧੰਨਵਾਦ ਆ ਬਾਈ। ਉਹਨੂੰ ਮਿਲਿਓ ਵੀ ਤੁਸੀਂ ਉੱਥੇ, ਤੁਹਾਨੂੰ ਮਿਲੂਗਾ ਉਹ, ਆਊਗਾ, ਤੁਹਾਡੇ ਪਿੰਡਾਂ ਦੇ ਨੇੜੇ ਹੀ ਰਹਿੰਦਾ ਉਹ, ਉਹ ਮਿਲ ਕੇ ਵੀ ਜਾਊਗਾ ਤੁਹਾਨੂੰ।
ਅੱਛਾ, ਬਸ ਠੀਕ ਹੈ।